ਦਾ ਚਲਾਣ ਕੀਤਾ ਹੈ ਰੌਮ ਪਾਰਕਿੰਗ ਸੰਬੰਧੀ ਜਿਹੜੀ ਡਰਾਈਵ ਚਲਾਈ ਜਾ ਰਹੀ ਹੈ ਅਜਾ ਜਿਹੜੇ ਰੋਡ ਤੇ ਗੱਡੀਆਂ ਰੋਡ ਉੱਤੇ ਹੁੰਦੀਆਂ ਨੇ ਰੌਮ ਪਾਰਕਿੰਗ ਉੱਪਰ ਹੀ ਜਦੋਂ ਆਉਂਦੇ ਨੇ ਬਹੁਤ ਨਾਲ ਕਿ ਟਰੱਕ ਬਿਆਰ ਆ ਜਾਂਦਾ ਕੁਝ ਟਰੱਕ ਵੱਡੇ ਆ ਜਾਂ ਹੋਰ ਮਰਚਰ ਟਰੱਕ ਆ ਜਿਹਦੇ ਰੋਡ ਤੇ ਲਾ ਕੇ ਚੱਲ ਜਾਂਦੇ ਨੇ ਜਿਹੜੇ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਬਾਅਦ ਹੁਣ ਸਿੱਧੀ ਸਾਹਿਬ ਸਿੰਘ ਨਾਥਰ ਦੇ ਹੁਕਮਾਂ ਅਨੁਸਾਰ ਜਿਹੜੇ ਰੌਮ ਪਾਰਕਿੰਗ ਦੀ ਡਰਾਈਵ ਚਲਾਈ ਜਾ ਰਹੀ ਹੈ ਤੇ ਚਲਾਨ ਕਰ ਰਹੇ ਹੋ। ਕਰਦਾ ਵੀ ਇੱਥੇ ਬੁਜੀ ਸੈਕਟਰੀ کافی ਜਗ੍ਹਾ ਹੈਗੀ ਲੇਕਿਨ ਫਿਰ ਵੀ ਇਹਨਾਂ ਪੁਲ ਦੇ ਨਾਲ ਜਿਹੜੇ ਦੁਕਾਨਦਾਰ ਹੈ ਜਾਂ ਉਹਨਾਂ ਦੇ ਕੰਮ ਕਰਾਉਣ ਦੇ ਲਈ ਲਗਾ ਕੇ ਜਾਂਦੇ ਆ। ਅਸੀਂ ਹਰ ਰੋਜ਼ਾਨਾ ਇਹਨਾਂ ਨੂੰ ਵੇਰ ਕਰਦੇ ਆਂ ਵੀ ਇਹ ਵੀ ਜੋ ਗੱਡੀਆਂ ਲਾਉਣੇ ਤੇ ਐਕਸੀਡੈਂਟ ਦਾ ਕਾਰਨ ਬਣਦੇ ਆ। ਬਹੁਤੇ ਬਾਰੇ ਨਹੀਂ ਹੈ ਮੰਨ ਕੇ ਕਰਕੇ ਹੋਣੇ ਇਹ ਚਲਾਨ ਕਰ ਰਹੇ ਇਹਨਾਂ ਦੇ। ਅਵੇਰ ਵੀ ਕਰਦੇ ਆਂ ਵੀ ਗਲਤ ਗੱਡੀ ਖੜਕੂ ਨਾ ਕਰੋ ਤੇ ਨਹੀਂ ਬੋਰਡ ਵੀ ਲਾ ਰਹੇ ਆ। ਨੋ ਪਾਰਕਿੰਗ ਦੇ ਬੋਰਡ ਵੀ ਲਾ ਰਹੇ ਆ ਤੇ ਅਗਲਾ ਦੇਖ ਕੇ ਗੱਡੀ ਨਾ ਲਾਵੇ ਵੀ ਫਿਰ ਨੂੰ ਪਾ ਕੇ ਨਾ ਗੱਡੀ ਨਹੀਂ ਨੋ ਕਿ ਗੱਡ ਜਣਾ ਨਹੀਂ ਗੱਡੀ ਨਹੀਂ ਨੋ ਜਿੱਦੋ ਬੀਤੋ ਬਰਸ਼ਾ ਜੀ ਆਈਸੀ ਇਸ ਤੇ ਐਡੀਸੀਪੀ ਟ੍ਰਾਫਿਕ ਦਾ ਗੁਰਪ੍ਰੀਤ ਕੌਰ ਪੁਰੇਵਾਲ ਜੀ ਉਹਨਾਂ ਨੇ ਇੱਕ ਮੁਹਿੰਮ ਦਾ ਜੋ ਹੈ ਇੱਕ ਸਟਾਰਟ ਕੀਤਾ ਵੀ ਆਪਾਂ ਟ੍ਰਾਫਿਕ ਰੂਲਸ ਨੂੰ ਇੱਕ ਅਵੇਅਰ ਕਰਨਾ ਲੋਕਾਂ ਨੂੰ ਟ੍ਰਾਫਿਕ ਰੂਲਸ ਨੂੰ ਲੈ ਕੇ ਉਹਦੇ ਵਿੱਚ ਮਲਟੀਪਲ ਥੀਮ ਹੈ ਅੱਜ ਜੋ ਅਸੀਂ ਇੱਕ ਥੀਮ ਹੈ ਉਹ ਹੈਗੀ ਸਾਡੀ نو अनऑथराइज्ड ਪਾਰਕਿੰਗ ਜਾਂ 노 ਪਾਰਕਿੰਗ ਏਰੀਆ ਵਿੱਚ ਪਾਰਕਿੰਗ ਦੇ ਗਏ ਤੁਸੀਂ ਅਸੀਂ ਸਾਰੇ ਸ਼ਹਿਰ ਵਿੱਚ ਮੈਂ ਜਿਹੜੇ ਮੇਰੇ ਦੂਜੇ ਕਾਊਂਟਰਪਾਰਟ ਨੇ ACP ਗੁਰਦੇਵ ਸਿੰਘ ਜੀ ਉਹ ਵੀ ਆਪਣੇ ਕਰ ਰਹੇ ਨੇ ਸਾਡੇ ਸਾਰੇ ਜ਼ੋਨ ਇੰਚਾਰजेस ਵੀ ਆਪਣੇ ਏਰੀਆ ਚ ਸਪੈਸ਼ਲ ਡਰਾਈਵ ਕਰ ਰਹੇ ਨੇ नो पार्किंग एरिया شغل ਅਨੌਥਰਾਇਜ਼ਡ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਇੱਥੇ ਜੋ ਬਹਿ ਨੋ ਪਾਰਕਿੰਗ ਏਰੀਆ ਇੱਥੇ ਪਾਰਕ ਨਹੀਂ ਹੋਈ ਜਾਂਦੀ ਹੈ। ਟ੍ਰਾਂਸਪੋਰਟ ਬਿੱਤੇ ਦਿਨੀ ਕਈ ਜਿਹੜਾ ਈਕਸ਼ਾ ਦੇ ਮਾਮਲੇ ਬੜੇ ਸਾਹਮਣੇ ਆਏ ਈਕਸ਼ਾ ਵਾਲੇ ਏਦਾਂ ਲੋਕਾਂ ਦਾ ਲੁੱਟਖੋਹਾਂ ਕਰ ਰਹੇ ਨੇ। ਤਾਂ ਇਹਦੇ ਲਈ ਲੈ ਕੇ ਤੁਹਾਡੇ ਵੱਲੋਂ ਜਿਹੜਾ ਇੱਕ ਡ੍ਰਾਈਬੀ ਸ਼ੁਰੂ ਕੀਤੀ ਗਈ ਸੀ ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ ਇਹ ਸਾਰੇ ਵਰਦੀਆਂ ਪਾਉਣਗੇ। ਲੇਕਿਨ ਲੱਗਦਾ ਵੀ ਏਦਾਂ ਤਾਂ ਕੁਝ ਨਿਕਲ ਰਿਹਾ ਲੋਕ ਫਿਰ ਆਪਣਾ ਪਾਣੀ ਛੱਡ ਕੇ ਪਤਾ ਨਹੀਂ ਲੱਗਦਾ ਕਿ ਆਟ ਵਾਲਾ ਆਇਆ ਜਾਂ ਨਹੀਂ। ਬਹੁਤ ਕਰਈ ਲੁੱਟਾ ਖੋਹਾਂ ਦੀ ਕਰਦੇ। ਜਿੰਨੇ ਵੀ ਲੁੱਟਾ ਖੋਹਾਂ ਦੇ ਕੇਸ ਹੋਏ ਨੇ ਇਦਾਂ ਦੇ ਸਾਡੇ ਜੋ ਹੈ ਪੁਲਿਸ ਨੇ ਸਾਰੇ ਟਰੇਸ ਕੀਤੇ ਆ ਜੀ ਬਕਾਇਦਾ ਕੋਈ ਵੀ ਇਦਾਂ ਦਾ ਕ੍ਰਾਈਮ ਜੋ ਹੈ ਮੈਂ ਮੈਂ ਮੰਨਦਾ ਵੀ ਮੋਸਟ ਆਫ ਦਾ ਕ੍ਰਾਈਮ ਇਸ ਇਸ ਸਟੇਜਡ ਤਾਂ ਉਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਕੋਈ ਕ੍ਰਾਈਮ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਜੇ ਆਪਾਂ ਟ੍ਰੈਫਿਕ ਪਾਰਟ ਤੇ ਗੱਲ ਕਰੀਏ ਈ ਰਿਕਸ਼ਾ ਦੀ ਤਾਂ ਰੈਗੂਲਰ ਬੇਸਿਸ ਤੇ ਸਾਟਾ ਉਹਨਾਂ ਦੇ ਅਗੇਂਸਟ ਜਿਹੜਾ ਵਾਇਲਟ ਕਰਦਾ ਅਸੀਂ ਕੋਈ ਪਰਟੀਕੂਲਰ ਵਹੀਕਲ ਨੂੰ ਟਾਰਗੇਟ ਨਹੀਂ ਕੀਤਾ ਜਿਹੜਾ ਵਾਇਓਲੇਟ ਕਰਦਾ ਉਹਦੇ ਚਲਾਨ ਕਰ ਰਹੇ ਹਾਂ ਰਹੀ ਗੱਲ ਯੂਨੀਫਾਰਮ ਦੀ ਪੁਆਇੰਟ ਟੇਕਨ ਉਹ ਵੀ ਅਸੀਂ ਅਵੇਰਨੈਸ ਵਾਲਾ ਜੋ ਡਰਾਈਵ ਚ ਹੈ ਉਹ ਉਸ ਨੂੰ ਵੀ ਇੰਕਲੂਡ ਕਰਾਂਗੇ ਐਂਡ ਜੋ ਬੰਦੀ ਵਾਇਓਲੇਸ਼ਨ ਦੇ ਚਲਾਨ ਹੈ ਅਵੇਰਨੈਸ ਹੈ ਸਾਰਾ ਕੁਝ ਸਰ ਜਿਹੜੀ ਹੁਣ ਗੱਡੀਆਂ ਖੜੀਆਂ ਹੋਈਆਂ ਇਹਨਾਂ ਦੇ ਚਲਾਨ ਕੱਟੇ ਜਾ ਰਹੇ ਬਿਲਕੁਲ ਜੀ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਪਹਿਲਾਂ ਆਲਰੇਡੀ ਚਲਾਨ ਜੋ ਹੈ ਕੀਤੇ ਜਾ ਰਹੇ ਹਨ ਉਹਨੇ ਵੀ ਕੀਤੇ ਗਏ ਨੇ ਜੋ ਤੁਹਾਡੇ ਸਾਹਮਣੇ ਗੱਡੀ ਕੋਲ ਦੇਖ ਰਹੀਆਂ ਹਨ ਉਹਨਾਂ ਨੂੰ ਕੈਮਰਾ ਇਨਾਂ ਦੇ ਵੀ ਕਰ ਦਿੱਤੇ ਗਏ ਨੇ ਚਲਾਨ ਔਰ ਅੱਗੇ ਵੀ Thank <laughs> you.